ਪ੍ਰਾਚੀਨ ਸ਼ਿਵਾਲਾ ਮੰਦਿਰ ਵਿਖੇ ਭਗਵਾਨ ਸ਼ਿਵ ਜੀ ਦੀ ਪੂਜਾ ਕਰਨ ਤੋਂ ਬਾਅਦ ਲੋਕਾਂ ਦਾ ਇੱਕ ਸਮੂਹ ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਦੋ ਬੱਸਾਂ ਵਿੱਚ ਬਾਲਟਾਲ ਲਈ ਰਵਾਨਾ ਹੋਇਆ। ਇਹ ਬੱਸਾਂ ਨੂੰ ਸਮਾਜ ਸੇਵਕ ਸੁਰਭੀ ਵਰਮਾ ਨੇ ਬਸੰਤ ਐਵੀਨਿਊ ਸਥਿਤ ਪਵਨ ਵਰਮਾ ਦੇ ਗ੍ਰਹਿ ਤੋਂ ਨਾਰੀਅਲ ਤੋੜਨ ਤੋਂ ਬਾਅਦ ਰਵਾਨਾ ਕੀਤਾ। ਇਸ ਸਮੂਹ ਵਿੱਚ ਲਗਭਗ 110 ਸ਼ਿਵ ਭਗਤ ਰਵਾਨਾ ਹੋਏ। ਇਸ ਮੌਕੇ ਮੰਦਿਰ ਦੇ ਮੁਖੀ ਪੀਐਲ ਹਾਂਡਾ, ਮਨੋਜ ਰੋਹਿਲਾ, ਵਿਦਿਆ ਸਾਗਰ ਅਤੇ ਹੋਰ ਮੈਂਬਰ ਮੌਜੂਦ ਸਨ।
ऋषि विश्व समाधि में दे दी सोने की लंका, ऋषि विश्व समाधि में दे दी सोने की लंका। महादेव दिन दानी है, इसमें जरा नहीं शंका। दानी है, इसमें जरा।
ਅੱਜ 205 ਬਸੰਤ ਐਵੀਨਿਊ ਔਰ ਉਸ ਤੋਂ ਪਹਿਲਾਂ ਰਾਣੀ ਕਾ ਬਾਗ ਸ਼ਿਵਾਲਾ ਮੰਦਿਰ ਤੋਂ ਯਾਤਰਾ ਸ਼ੁਰੂ ਹੋਈ ਹੈ ਔਰ ਹੁਣ ਅਸੀਂ ਇੱਥੇ 205 ਏ ਬਸੰਤ ਐਵਨਿਊ ਪਹੁੰਚ ਕੇ ਬੱਸਾਂ ਦਾ ਰਵਾਨਾ ਕਰ ਰਹੇ ਹਾਂ ਨਾਰੀਅਲ ਪੂਜਾ ਕਰਕੇ। ਔਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੱਸਿਸ ਜਾ ਰਹੀਆਂ ਨੇ। ਇਹਦੇ ਵਿੱਚ ਕਾਫੀ ਸ਼ਰਧਾਲੂ ਦੂਰ ਦੂਰ ਤੋਂ ਆਏ ਹੈ ਪੰਜਾਬ ਤੋਂ, ਤੇ ਮੈਂ ਇਹੀ ਉਹਨਾਂ ਨੂੰ ਕਵਾਂਗੀ, ਉਹਨਾਂ ਲਈ ਦੁਆ ਕਰਾਂਗੀ ਕਿ ਉਹਨਾਂ ਦੀ ਯਾਤਰਾ ਜਿਹੜੀ ਹੈ ਮੰਗਲਮय ਰਹੇ ਔਰ ਉਹਨਾਂ ਨੂੰ ਭੋਲੇ ਬਾਬਾ ਦੀ ਅਪਾਰ ਕਿਰਪਾ ਮਿਲੇ ਔਰ ਉਹ ਬਹੁਤ ਹੀ ਸੁਰੱਖਿਅਤ ਤਰੀਕੇ ਨਾਲ ਯਾਤਰਾ ਆਪਣੀ ਸੰਪੂਰਨ ਕਰਨ ਔਰ ਭੋਲੇ ਬਾਬਾ ਦੇ ਦਰਸ਼ਨ ਕਰਕੇ ਆਉਣ।
हमारी संस्था श्री केदार बद्रीनाथ उत्तराखंड रामलीला व रामायण प्रचार सभा, जो कई सालों से इस परिवार से जुड़ी है, जहाँ भी ये सेतु बंध करते हैं, पुल बनाते हैं रेलवे ब्रिज का, जहाँ भी ये सेतु बंध आज तक हुआ, हमारी संस्था को कॉल करके इन्होंने सुंदरकांड का पाठ करवाया। हमारी संस्था की ओर से कोटि कोटि अभिनंदन, आशीर्वाद भोले बाबा का।
ਜਦੋਂ ਸਾਗਰ ਜੀ ਕੋ ਪਤਾ ਲੱਗਿਆ ਕਿ ਵਰਮਾ ਜੀ ਪਹੁੰਚ ਗਏ ਨਾ, ਤਾਂ ਮੇਰੀ ਸਲਾਹ ਬਣੀ ਤੇ ਮੈਂ ਫਿਰ ਇੱਕੋ ਗੱਲ ਕਹਾਂਗਾ, ਓ ਕਿੰਨਾ ਸੋਹਣਾ ਭਾਗਾਂ ਵਾਲਾ ਦਿਨ ਚੜ੍ਹਿਆ, ਓ ਕਿੰਨਾ ਸੋਹਣਾ ਭਾਗਾਂ ਵਾਲਾ ਦਿਨ ਚੜ੍ਹਿਆ, ਓ ਸੰਗਤਾਂ ਦੇ ਨਾਲ ਸਾਰਾ ਵਿਹੜਾ ਭਰਿਆ, ਹੋਣ ਵਧਾਈਆਂ, ਹੋਣ ਵਧਾਈਆਂ।
ਪਹਿਲੇ ਤਾਂ ਭੋਲੇ ਸ਼ੰਕਰ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਨੂੰ ਹਰ ਸਾਲ ਬਾਬਾ ਜੀ ਦੇ ਦਰਬਾਰ ਤੇ ਬੁਲਾਉਂਦੇ ਨੇ, ਤੇ ਵਰਮਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਨੂੰ ਹਰ ਵਾਰੀ ਮੌਕਾ ਮਿਲਦਾ ਹੈ ਬਾਬਾ ਜੀ ਦੇ ਦਰਬਾਰ ਤੇ ਜਾਣ ਦਾ। ਤੇ ਭੋਲੇ ਸ਼ੰਕਰ ਆਪਣੀ ਕਿਰਪਾ, ਆਪਣੀ ਮਿਹਰ ਬਣਾਏ ਰੱਖਣ, ਸਾਰੀ ਸੰਗਤ ਸਹੀ ਸਲਾਮਤ ਜਾਵੇ ਤੇ ਆਪਣੇ ਆਪਣੇ ਘਰਾਂ ਨੂੰ ਵਾਪਸ ਆਵੇ।
3 ਜੁਲਾਈ ਤੋਂ ਸ਼੍ਰੀ ਅਮਰਨਾਥ ਦੀ ਯਾਤਰਾ ਸ਼ੁਰੂ ਹੋ ਗਈ ਹੈ। ਇਸੇ ਤਹਿਤ ਹੀ ਭੋਲੇ ਦੇ ਭਗਤਾਂ ਵੱਲੋਂ ਇੱਕ ਜਥਾ ਅੱਜ ਅੰਮ੍ਰਿਤਸਰ ਤੋਂ ਵੀ ਰਵਾਨਾ ਕੀਤਾ ਗਿਆ ਅਤੇ ਜੈਕਾਰਿਆਂ ਦੀ ਗੂੰਜ ਵਿੱਚ ਇਹ ਜਥਾ ਰਵਾਨਾ ਹੋਇਆ ਅਤੇ ਗੱਲਬਾਤ ਕਰਦਿਆਂ ਹੋਇਆਂ ਜਿਹੜੇ ਸਮੂਹ ਸ਼ਰਧਾਲੂ ਜਾ ਰਹੇ ਹਨ, ਉਹਨਾਂ ਨੇ ਆਖਿਆ ਕਿ ਉਹ ਬੜੇ ਹੀ ਵਡਭਾਗੀ ਹਨ ਕਿ ਉਹਨਾਂ ਨੂੰ ਅੱਜ ਅਮਰਨਾਥ ਸ਼੍ਰੀ ਭੋਲੇ ਬਾਬਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ। Amritsar Fastway khabarnama ਲਈ ਰਕੇਸ਼ ਕੁਮਾਰ।
ਸਿੱਖ ਕੌਮ ਦੇ ਮਹਾਨ ਸ਼ਹੀਦ।